जे सोनानी जार कान ईंदौड़ा

So, nanny, dar ka ne जशोदा माता नीताया दया मै बो राधिकारणा में चिमनेण छोड़ने सुनानी i not. ਕੋਨਾ ਗੋਵਰੀਆ ਗੋਕੁਲ ਨਿਕਾਇੋ ਨੇ ਕੋਨਾ ਗੋਵਰੀਆ ਯਾਦਿ ਆਵੇ ਤੇ ਮਨੇ ਬਹੁਤ ਰਾਦੇ ਕਾਰਨਾ ਵੇ ਰਣ ਤੋੜਨੇ ਯਾਦਿ ਆਵੇ ਤੇ ਮਨੇ ਬਹੁਤ ਰਾਦੀ ਕਾਰਨਾ ਵੇ ਰਣ ਤੋੜਨੇ ਸੋਨਾ ਨੀਦਾਰ ਕਾਨੀਂ ਹੀਂਡੋ ¡Es